ਅੱਜ ਨਾ ਬਈ ਨੱਤ ਬਗੇਰ ਗਊਸ਼ਾਲਾ 'ਚ ਗਏ ਸੀਗੇ ਆਪਾਂ। ਉੱਥੇ ਸੰਤਾਂ ਨੇ ਆਹ ਦੇਖੋ ਬਈ, ਇੱਕ ਤਾਂ ਗਿਰ ਨਸਲ ਰੱਖੀ ਹੋਈ ਆ ਤੇ ਇੱਕ ਦੇਸੀ ਗਾਂਆਂ। ਚਲੋ ਊਂ ਵੀ ਸੇਵਾ ਵਾਸਤੇ ਭਰਾ ਛੱਡਿਆ ਹੁੰਦਾ, ਚਲੋ ਫਾਲਤੂ ਛੱਡਣ ਉਹ ਗਾਂਆਂ ਨੂੰ ਹਨਾ। ਉਹ ਜਿਹੜੀਆਂ ਬਈ ਉਹ ਸਾਈਡ ਤੇ ਰੱਖੀਆਂ ਹੋਈਆਂ, ਇਹ ਜਿਹੜੀਆਂ ਸੰਤਾਂ ਨੇ ਗੁਜਰਾਤ ਚੋਂ ਲਿਆ ਕੇ ਉਹ ਰੱਖੀਆਂ ਹੋਈਆਂ। ਇੱਥੇ ਆਪਾਂ ਗਾਂ ਕ੍ਰਾਸ ਕਰਾਉਣ ਵਾਸਤੇ ਗਏ ਸੀ ਸੱਜਣੋ। ਮੇਰਾ ਪਿੰਡ ਕੋਟਭਾਰਾ, ਜ਼ਿਲ੍ਹਾ ਬਠਿੰਡਾ, ਆਪਣੇ ਨੇੜੇ ਹੀ ਰਹਿ ਜਾਂਦੀ ਹੈ ਬਾਈ ਜੀ ਗਊਸ਼ਾਲਾ ਨੱਤ ਬਗੇਰ। ਵੀਡੀਓ ਤੁਹਾਨੂੰ ਦਿਖਾਉਣੇ ਆ ਬਾਈ, ਰੌਣਕ ਡੇਅਰੀ ਫਾਰਮ ਚੈਨਲ ਬਠਿੰਡਾ ਨੂੰ ਕਰ ਲਿਓ ਫੋਲੋ। ਤੇ ਆਹ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਗਾਂਆਂ ਹਨਾ ਯਾਰ, ਤੇ ਨਾਲੇ ਬਾਈ ਚਿੱਟੀਆਂ ਦੇਸੀ ਬੱਛੀਆਂ, ਬਹਿੜਾਂ, ਸਾਰੀ ਨਸਲਾਂ ਹੀ ਰੱਖੀਆਂ ਦੋ ਤਿੰਨ ਗਾਂਆਂ ਦੀਆਂ। ਤੇ ਦੋ ਹੈਗੇ ਆ ਬਾਈ ਗਿਰ ਨਸਲ ਦੇ ਪੂਰੇ ਵਧੀਆ ਬੁੱਲ ਆ, ਢੱਠੇ ਰੱਖੇ ਹੋਏ ਆ, ਤੇ ਇੱਕ ਸਾਹੀਵਾਲ ਦਾ ਬਹੁਤ ਪਿਓਰ। ਕ੍ਰੋਸ ਕਰਾਉਣ ਵਾਸਤੇ ਕਈ ਵਾਰੀ ਗਾਂਆਂ ਟੀਕਿਆਂ ਤੋਂ ਜਾਂ ਨਹੀਂ ਰਹਿੰਦੀਆਂ ਹਨਾ ਬਾਈ, ਆਪਾਂ ਨੂੰ ਪਿੰਡਾਂ 'ਚ ਚੱਲ ਅੱਜ ਕੱਲ੍ਹ ਢੱਠੇ ਨਹੀਂ ਮਿਲਦੇ, ਸ਼ਹਿਰਾਂ ਸ਼ੁਰਾਂ 'ਚ ਨੇੜੇ ਮੰਡੀਆਂ ਵਾਲੇ ਪਿੰਡਾਂ 'ਚ ਤਾਂ ਹੈਗੇ ਆ, ਸਾਡੇ ਪਿੰਡ 'ਚ ਜਿਵੇਂ ਹੈ ਨਹੀਂ ਬਾਈ, ਰਾਖੇ ਰੱਖੇ ਹੋਏ ਆ। ਤਾਂ ਇੱਥੇ ਲੈ ਕੇ ਗਏ ਸੀ ਆਪਾਂ ਗਾਂ, ਉੱਥੇ ਸ਼ੌਂਕ ਵਾਸਤੇ ਆਹ ਵੀਡੀਓ ਸ਼ੂਟ ਕਰ ਲਈ ਯਾਰ, ਬਹੁਤ ਘੈਂਟ ਘੈਂਟ ਆ, ਨਿੱਕੇ ਨਿੱਕੇ ਬੱਚੇ ਸੀਗੇ ਇਹਨਾਂ ਦੇ, ਬਹੁਤ ਸੋਹਣੀਆਂ ਯਾਰ। ਜੇ ਕਿਸੇ ਭਰਾ ਦਾ ਗੇੜਾ ਵੱਜਾ ਜ਼ਰੂਰ ਦੇਖ ਕੇ ਆਓ, ਗਿਰ ਨਸਲ ਬਹੁਤ ਵਧੀਆ ਚੀਜ਼ ਆ। ਦੇਖੋ ਕਿੱਡੇ ਕਿੱਡੇ ਇਹਨਾਂ ਦੇ ਆ ਬਈ ਕੰਨ ਬਹੁਤ ਵੱਡੇ ਆ ਤੇ ਸਿੰਗ ਗੋਲ ਮੱਥੇ, ਠੰਡੀਆਂ ਬਹੁਤ ਹੁੰਦੀਆਂ। ਹੋਰ ਤਾਂ ਗੱਲਾਂ ਦੀਆਂ ਗੱਲਾਂ। ਆਪਣੇ ਮਿੱਤਰ ਕੋਲੇ ਸੀ, ਪਹਿਲੇ ਸੂਏ ਨਾਲੇ ਤਾਂ 18-19 ਕਿਲੋ ਦੁੱਧ ਦਿੱਤਾ, ਇੰਨੀ ਠੰਡੀ ਸੀ, ਲੰਪੀ ਸਕਿਨ ਦਾ ਕਰਕੇ ਉਹਨਾਂ ਨੂੰ ਗਾਂ ਛੱਡਣੀ ਪੈ ਗਈ ਵੀਰੇ, ਕਿਸੇ ਨੂੰ ਦੇਣੀ ਪੈ ਗਈ, ਨਹੀਂ ਚੀਜ਼ ਬਹੁਤ ਘੈਂਟ ਸੀ। ਬਾਕੀ ਵੀਡੀਓ ਆਪਾਂ ਛੋਟੀ ਜਿਹੀ ਬਣਾਈ ਆ, ਜੇ ਤੁਹਾਡੀ ਡਿਮਾਂਡ ਹੋਈ ਆਪਾਂ ਫੁੱਲ ਵੱਡੀ ਵੀਡੀਓ ਬਣਾ ਦਾਂਗੇ, ਕਮੈਂਟ ਕਰ ਦਿਓ ਕਿਸੇ ਭਰਾ ਨੇ ਦੇਖਣਾ ਹੋਊਗਾ। ਬਾਕੀ ਸਾਰੇ ਵੀਰਾਂ ਦਾ ਰੌਣਕ ਡੇਅਰੀ ਫਾਰਮ ਤੇ ਵੀਡੀਓ ਦੇਖਣ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਜੀ।